ਅੱਜ ਇਸ ਨੌਜਵਾਨ ਨੂੰ ਵਰਕਆਊਟ ਕਰਦਿਆਂ ਵੇਖ ਕੇ ਬੜੀ ਖੁਸ਼ੀ ਹੋਈ। ਵੀਰੋ, ਸਾਰਿਆਂ ਨੂੰ ਆਪਣੀ ਸਿਹਤ ਦਾ ਖਿਆਲ ਰੱਖਣਾ ਚਾਹੀਦਾ ਹੈ। ਜਿਸ ਪਾਸੇ ਵੱਲ ਨੂੰ ਅਸੀਂ ਵੱਧ ਰਹੇ ਹਾਂ ਨਾ, ਉਸ ਪਾਸੇ ਵੱਲ ਨੂੰ ਵਿਨਾਸ਼ ਹੈ। ਸੋ ਆਪਣੀ ਸਿਹਤ ਦਾ ਖਿਆਲ ਰੱਖੋ, ਨਸ਼ਿਆਂ ਤੋਂ ਦੂਰ ਹੋ ਜਾਓ। ਤੁਹਾਡੀ ਸਿਹਤ ਇਸ ਵਕਤ, ਜਿਹੜਾ ਆਪਣੀ ਸਿਹਤ ਤੇ ਮਾਇਆ ਸੰਭਾਲ ਗਿਆ, ਉਹਦੀ ਜੈ ਜੈਕਾਰ ਹੋਵੇਗੀ ਆਉਣ ਵਾਲੇ ਸਮੇਂ 'ਚ। ਗੱਲ ਹੈ ਕਿ ਸਿਹਤ ਦਾ ਵੀ ਧਿਆਨ ਰੱਖਣਾ ਚਾਹੀਦਾ।
ਪੰਪ ਹੋਇਆ ਨਾ ਲਾ ਤੇ ਪਹਿਲਾਂ।
ਵਾਹ ਜੀ ਵਾਹ ਜੀ ਵਾਹ। ਤੇ ਮੈਂ ਤੁਹਾਨੂੰ ਵੇਖਿਆ ਵਰਕਆਊਟ ਕਰਦਿਆਂ ਨੂੰ, ਮੈਨੂੰ ਬੜੀ ਖੁਸ਼ੀ ਹੋਈ ਜੀ।
ਵਾਹਿਗੁਰੂ।
ਕਿੱਥੋਂ ਤੁਸੀਂ?
ਮੇਰਾ ਛਾਪੇ ਵਾਲੀ ਹੈ ਭਾਜੀ ਵੈਸੇ।
ਅੱਛਾ, ਪਿੰਡ ਛਾਪੇ ਵਾਲੀ ਤੁਹਾਡਾ।
ਮੈਂ ਵੈਸੇ ਮੋਹਾਲੀ ਰਹਿੰਦਾ ਆ, ਤੇਰਾਂ ਸਾਲ ਹੋ ਗਏ ਮੈਨੂੰ।
ਅੱਛਾ, ਠੀਕ ਠੀਕ ਹੈ, ਠੀਕ ਹੈ। ਤੁਸੀਂ ਇੱਧਰੋਂ?
ਤੇ ਜਦੋਂ ਕਦੇ ਕਦੇ ਪਿੰਡ ਆਈਦਾ ਫਿਰ ਟਾਈਮ ਲੱਗ ਜਾਂਦਾ।
ਹਾਂਜੀ। ਨਹੀਂ ਨਹੀਂ, ਬੜਾ ਵਧੀਆ ਜੀ, ਸਿਹਤ ਦਾ ਧਿਆਨ ਰੱਖਣੀ ਤੇ ਬ- ਨੌਜਵਾਨਾਂ ਨੂੰ, ਬੱਚਿਆਂ ਨੂੰ ਕਹਿੰਦੇ ਆ ਰੁੱਖ ਵੀ ਲਾਏ ਸਾਰੇ, ਇਸੇ ਕਰਕੇ ਵੀ ਥੋੜ੍ਹਾ ਵਾਤਾਵਰਨ ਵੱਲ ਧਿਆਨ ਜਾਵੇ।
ਹਾਂ ਹਾਂਜੀ। ਜੀ ਜੀ।
ਕੀ ਨਾਂ ਜੀ ਆਪਣਾ ਵੀਰ?
ਓਕੇ ਜੀ। ਮੇਰਾ ਨਾਮ ਪਰਮਜੀਤ ਸਿੰਘ ਭਾਜੀ।
ਪਰ- ਪਰਮਜੀਤ ਸਿੰਘ।
ਪਰਮਜੀਤ। ਹਾਂਜੀ ਭਾਜੀ।
ਬਹੁਤ ਖੁਸ਼ੀ ਹੋਈ ਜੀ। ਆ ਵੇਖੋ, ਨੌਜਵਾਨ ਪਟਾਕੇ ਮਾਰਦੇ ਲੰਘਦੇ ਸਵੇਰੇ ਸਵੇਰੇ, ਤੇ ਮੈਨੂੰ ਇਹ ਹੁੰਦਾ ਵੀ ਇੱਕ ਤੇ ਗੁਰਬਾਣੀ ਲੱਗੀ ਸੀ ਤੁਹਾਡੇ ਫੋਨ ਤੇ, ਹਨਾ ਜੀ?
ਜੀ, ਮੈਨੂੰ ਸਾਹਿਬ ਦੀ ਗੱਲਾਂ ਪਸੰਦ ਨੇ।
ਤੇ ਹਾਂ, ਨਹੀਂ ਨਹੀਂ,
ਮੈਨੂੰ ਤੁਹਾਡੇ ਵਰਗੇ ਕੋਈ ਮਿਲ ਜਾਣ ਵੀਰ ਭਰਾ ਤੇ ਮੈਨੂੰ ਹੁੰਦਾ ਕੋਈ ਸਾਹਿਬ ਦੀ ਗੱਲ ਸੁਣਾਵੇ।
ਠੀਕ ਹੈ, ਠੀਕ ਹੈ। ਹਾਂ ਬਿਲਕੁਲ।
ਹੁਣ ਤੁਹਾਡੇ ਕੋਲ ਸੁਣ ਕੇ ਜਾਣੀ ਮੈਂ।
ਹਾਂ, ਨਹੀਂ ਨਹੀਂ, ਬੜੀ ਵਧੀਆ, ਕਿਰਪਾ ਮਹਾਰਾਜ ਦੀ।
ਠੀਕ ਹੈ ਜੀ।
ਬਿਲਕੁਲ ਬਿਲਕੁਲ ਜੀ, ਧੰਨਵਾਦ।
ਹੁਣ ਸੁਣਾ ਕੇ ਤੁਹਾਡਾ ਖਹਿੜਾ ਛੱਡਣਾ ਮੈਂ, ਛੱਡਣਾ ਨਹੀਂ ਹੁਣ।
ਹਾਂ, ਨਹੀਂ ਨਹੀਂ, ਠੀਕ ਠੀਕ ਹੈ ਜੀ, ਠੀਕ ਹੈ।